ਤਰਨਤਾਰਨ ਦੀ ਉਪ ਚੋਣ ਦੇ ਵਿੱਚ ਜਿੱਥੇ ਪਾਰਟੀਆਂ ਇੱਕ ਪਾਸੇ ਜਿੱਤਣ ਦੀ ਕੋਸ਼ਿਸ਼ ਕਰ ਰਹੀਆਂ, ਉਧਰ ਦੂਜੇ ਪਾਸੇ ਪਾਰਟੀਆਂ ਨੂੰ ਇਹ ਵੀ ਡਰ ਲੱਗਾ ਕਿ ਕਿਤੇ ਚੌਥੇ ਪੰਜਵੇਂ ਨੰਬਰ ਤੇ ਨਾ ਪਹੁੰਚ ਜਾਈਏ, ਕਿਉਂਕਿ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ 2024 ਚ, ਅੰਮ੍ਰਿਤਪਾਲ ਸਿੰਘ ਜਿੱਤੇ ਸੀ। ਸੱਤਾ ਧਿਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਉਹ ਤੀਜੇ ਨੰਬਰ ਤੇ ਚਲੀ ਗਈ ਸੀ ਇਹਨਾਂ ਚੋਣਾਂ ਦੇ ਵਿੱਚ। ਇਸ ਕਰਕੇ ਇਸ ਵਾਰ ਵੀ ਅਜਿਹਾ ਕੁਝ ਨਾ ਕੁਝ ਹੋ ਸਕਦਾ, ਤੀਜੇ, ਚੌਥੇ, ਪੰਜਵੇਂ ਨੰਬਰ ਤੇ ਨਾ ਚਲੇ ਜਾਈਏ, ਇਹ ਵੀ ਪਾਰਟੀਆਂ ਨੂੰ ਡਰ ਲੱਗ ਰਿਹਾ। ਪਰ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਤੇ ਦੋਸ਼ ਇਹ ਲੱਗ ਰਿਹਾ ਕਿ ਉਹਨਾਂ ਨੇ ਆਪਣੀ ਪਾਰਟੀ ਦੇ ਉਮੀਦਵਾਰ ਦੀ ਬੇੜੀ 'ਚ ਵੱਟੇ ਆਪ ਹੀ ਪਾ ਦਿੱਤੇ ਆ। ਲੁਧਿਆਣਾ ਪੱਛਮੀ 'ਚ ਉਪ ਚੋਣ ਹੋਈ ਸੀ, ਉਸ ਵੇਲੇ ਵੀ ਭਾਰਤ ਭੂਸ਼ਣ ਆਸ਼ੂ ਦੇ ਜੋ ਖਿਲਾਫ ਕਾਫੀ ਬਿਆਨਬਾਜ਼ੀ ਵਿਰੋਧੀ ਧਿਰਾਂ ਦੇ ਵੱਲੋਂ ਤਾਂ ਕੀਤੀ ਗਈ ਸੀ, ਪਰ ਦੋਸ਼ ਰਾਜਾ ਵੜਿੰਗ ਤੇ ਵੀ ਲੱਗ ਗਿਆ ਸੀ ਕਿ ਉਹਨਾਂ ਨੇ ਵੀ ਵਿਰੋਧੀ ਪਾਰਟੀਆਂ ਨੂੰ ਮੌਕਾ ਦਿੱਤਾ ਕਿ ਇਹ ਤਾਂ ਆਪਸ 'ਚ ਹੀ ਲੜਦੇ ਰਹਿੰਦੇ, ਇਹਨਾਂ ਨੂੰ ਵੋਟਾਂ ਪਾਉਣ ਦਾ ਕੋਈ ਫਾਇਦਾ ਨਹੀਂ। ਕਰਨਵੀਰ ਸਿੰਘ ਬੁਰਜ ਨੂੰ ਹੁਣ ਉਮੀਦਵਾਰ ਬਣਾਇਆ ਤਰਨਤਾਰਨ ਤੋਂ ਕਾਂਗਰਸ ਪਾਰਟੀ ਨੇ। ਰਾਜਾ ਵੜਿੰਗ ਨੇ ਬਿਆਨ ਦਿੱਤੇ ਦੋ ਅਕਾਲੀ ਦਲਾਂ ਦੇ ਲਈ, ਇੱਕ ਸ਼੍ਰੋਮਣੀ ਅਕਾਲੀ ਦਲ ਦੇ ਲਈ ਅਤੇ ਦੂਜਾ ਅਕਾਲੀ ਦਲ ਵਾਰਿਸ ਪੰਜਾਬ ਦੇ ਦੇ ਲਈ। ਸਭ ਤੋਂ ਇਸ ਵੇਲੇ ਮਜ਼ਬੂਤ ਦਾਅਵੇਦਾਰ ਅਕਾਲੀ ਦਲ ਵਾਰਿਸ ਪੰਜਾਬ ਦੇ ਦੇ ਉਮੀਦਵਾਰ ਮਨਦੀਪ ਸਿੰਘ ਨੇ। ਕਿਉਂ? ਕਿਉਂਕਿ 24 ਚ ਅੰਮ੍ਰਿਤਪਾਲ ਸਿੰਘ ਨੇ ਤਰਨਤਾਰਨ ਦੀ ਵਿਧਾਨ ਸਭਾ ਸੀਟ ਜਿੱਤੀ ਹੋਈ ਹੈ, ਉਹ ਵੀ 20,000 ਤੋਂ ਵੱਧ ਵੋਟਾਂ ਤੇ ਇੱਕ ਪਾਸੜ ਜਿੱਤ। ਅੰਮ੍ਰਿਤਪਾਲ ਸਿੰਘ ਨੂੰ ਤਰਨਤਾਰਨ ਤੋਂ ਪਈਆਂ ਸੀ 40,000 ਤੋਂ ਵੱਧ ਵੋਟਾਂ, ਦੂਜੇ ਨੰਬਰ ਤੇ ਕਾਂਗਰਸੀ 20,000 ਦੇ ਕਰੀਬ ਵੋਟਾਂ, ਮਤਲਬ 20,000 ਤੋਂ ਵੱਧ ਦੇ ਮਾਰਜਨ ਦੇ ਨਾਲ ਅੰਮ੍ਰਿਤਪਾਲ ਸਿੰਘ ਨੇ ਸੀਟ ਜਿੱਤੀ ਹੋਈ ਹੈ। ਪਰ ਦੋਵੇਂ ਅਕਾਲੀ ਦਲਾਂ ਦੇ ਖਿਲਾਫ ਰਾਜਾ ਵੜਿੰਗ ਨੇ ਐਸੇ ਬਿਆਨ ਦਿੱਤੇ ਕਿ ਚਰਚਾ ਚੱਲ ਪਈ ਹੈ ਕਿ ਰਾਜਾ ਵੜਿੰਗ ਨੇ ਆਪਣੀ ਹੀ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਲਈ ਇਹ ਕੰਮ ਕਿਉਂ ਕੀਤਾ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਵਾਲਾ, ਉਹਨਾਂ ਦੇ ਉਮੀਦਵਾਰ ਨੇ ਧਰਮੀ ਫੌਜੀ ਪਰਿਵਾਰ ਚੋਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੇ ਬਾਰੇ ਰਾਜਾ ਵੜਿੰਗ ਨੇ ਬਿਆਨ ਦੇ ਦਿੱਤਾ ਕਿ ਇਹ ਤਾਂ ਗੈਂਗਸਟਰ ਪਰਿਵਾਰ ਹੈ, ਇਹ ਤਾਂ ਫੋਨ ਕਰਕੇ ਫਿਰੌਤੀਆਂ ਮੰਗਦੇ, ਫਿਰ ਗੈਂਗਸਟਰਾਂ ਨੂੰ ਵੋਟਾਂ ਪਾਉਣ ਦਾ ਕੀ ਫਾਇਦਾ, ਇਹ ਤਾਂ ਜਿੱਤ ਕੇ ਫਿਰ ਫੋਨ ਕਰਿਆ ਕਰਨਗੇ, ਫਿਰੌਤੀਆਂ ਮੰਗਿਆ ਕਰਨਗੇ, ਇਹ ਆਖਣਗੇ ਲੱਖ ਦਿਓ, 2 ਲੱਖ ਦਿਓ, 5 ਲੱਖ ਦਿਓ, ਕਿਉਂ ਜਿਤਾਉਣਾ ਇਹਨਾਂ ਨੂੰ, ਇਹ ਗੈਂਗਸਟਰ ਨੇ। ਗੈਂਗਸਟਰ ਦੇ ਪਰਿਵਾਰ ਦਾ ਉਮੀਦਵਾਰ ਹੈ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਜਦ ਕਿ ਅਕਾਲੀ ਦਲ ਦੇ ਵੱਲੋਂ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਹੀ ਇਹ ਕੀਤਾ ਜਾ ਰਿਹਾ ਕਿ ਇਹ ਧਰਮੀ ਫੌਜੀ ਦਾ ਪਰਿਵਾਰ ਹੈ। ਧਰਮੀ ਫੌਜੀ 84 ਵੇਲੇ ਜਿਹੜੇ ਫੌਜੀ ਨਾਰਾਜ਼ ਹੋ ਕੇ ਗੁੱਸੇ 'ਚ ਆ ਕੇ ਫੌਜ ਨੂੰ ਛੱਡ ਆਏ ਸਨ ਕਿ ਤੁਸੀਂ ਸਾਡੇ ਅਕਾਲ ਤਖਤ ਸਾਹਿਬ ਤੇ, ਦਰਬਾਰ ਸਾਹਿਬ ਤੇ ਹਮਲਾ ਕੀਤਾ, ਅਸੀਂ ਨਹੀਂ ਕਰਨੀ ਤੁਹਾਡੀ ਨੌਕਰੀ, ਫੌਜ ਛੱਡ ਕੇ ਆ ਗਏ ਸਨ ਰੋਸ ਵਜੋਂ। ਉਸ ਵੇਲੇ ਉਹਨਾਂ ਨੇ ਬਹੁਤ ਵੱਡਾ ਕਦਮ ਚੁੱਕਿਆ ਸੀ। ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਅਸੀਂ ਟਿਕਟ ਦਿੱਤੀ ਹੈ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ। ਸੁਖਬੀਰ ਬਾਦਲ ਅਕਾਲੀ ਦਲ ਪੂਰਾ ਜ਼ੋਰ ਲਾ ਕੇ ਇਹ ਪ੍ਰਚਾਰ ਕਰ ਰਿਹਾ ਤੇ ਰਾਜਾ ਵੜਿੰਗ ਨੇ ਆਖ ਦਿੱਤਾ ਇਹ ਤਾਂ ਗੈਂਗਸਟਰ ਨੇ, ਇਹ ਤਾਂ ਫਿਰੌਤੀਆਂ ਮੰਗਦੇ, ਐਮਐਲਏ ਬਣਾਓਗੇ ਹੋਰ ਮੰਗਣਗੇ।
ਸੁਖਬੀਰ ਬਾਦਲ ਵਾਲੇ ਅਕਾਲੀ ਦਲ ਦੀ ਗੱਲ, ਦੂਜਾ ਅਕਾਲੀ ਦਲ ਵਾਰਿਸ ਪੰਜਾਬ ਦੇ, ਜਿਸ ਦਾ ਸਭ ਤੋਂ ਜ਼ਿਆਦਾ ਰੌਲਾ ਇਸ ਵੇਲੇ। ਰਿਜ਼ਲਟ ਕੀ ਆਉਣਗੇ, ਨਤੀਜੇ ਕੀ ਆਉਣਗੇ, 14 ਨਵੰਬਰ ਨੂੰ ਪਤਾ ਲੱਗਣਾ, ਪਰ ਇਸ ਵੇਲੇ ਤੱਕ ਵਾਰਿਸ ਪੰਜਾਬ ਦੇ ਰਾਜਨੀਤਿਕ ਪਾਰਟੀ ਸਭ ਤੋਂ ਅੱਗੇ ਚੱਲ ਰਹੀ ਆ, ਸਰਕਾਰ ਤੋਂ ਵੀ ਅੱਗੇ। ਅਤੇ ਉਹਨਾਂ ਦੇ ਬੰਦੇ ਬਾਰੇ, ਉਮੀਦਵਾਰ ਦੇ ਬਾਰੇ ਕੀ ਬਿਆਨ ਦਿੱਤਾ? ਵਾਰਿਸ ਪੰਜਾਬ ਦੇ ਸੰਦੀਪ ਸਿੰਘ ਸਨੀ ਦੇ ਭਰਾ ਨੂੰ ਮਨਦੀਪ ਸਿੰਘ ਨੂੰ ਉਮੀਦਵਾਰ ਬਣਾਇਆ। ਉਹਨਾਂ ਦੇ ਬਾਰੇ ਆਖਿਆ, ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਬਾਹਰ ਤੁਰਿਆ ਫਿਰਦਾ ਬੰਦਾ ਚਾਹੀਦਾ ਆਪਣਾ ਐਮਐਲਏ, ਜੇਲ੍ਹ 'ਚ ਡੱਕਿਆ ਬੰਦਾ ਨਹੀਂ ਚਾਹੀਦਾ। ਮਤਲਬ ਸਿੱਧਾ ਵਾਰ ਕਰ ਦਿੱਤਾ ਅੰਮ੍ਰਿਤਪਾਲ ਸਿੰਘ ਤੇ, ਪੰਥਕਾਂ ਤੇ, ਖਾਲਿਸਤਾਨੀਆਂ ਤੇ। ਇਸ ਵੇਲੇ ਤਰਨਤਾਰਨ ਦੀ ਉਪ ਚੋਣ ਦੇ ਵਿੱਚ ਸਾਰਿਆਂ ਦੇ ਵੱਲੋਂ ਪੰਥਕ ਬਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਸੀਟ ਪੰਥਕ ਮੰਨੀ ਜਾਂਦੀ ਹੈ। ਮਤਲਬ ਥੋੜੇ ਤੱਤੇ ਸੁਭਾਅ ਦੇ ਲੋਕ, ਤੱਤੇ ਸੁਭਾਅ ਦੇ ਵੋਟਰ, ਤੱਤੀਆਂ ਗੱਲਾਂ ਦੇ ਨਾਲ ਉਹਨਾਂ ਨੂੰ ਲੁਭਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਜਿਵੇਂ ਕਿ ਅੰਮ੍ਰਿਤਪਾਲ ਸਿੰਘ ਨੇ ਤੱਤੀਆਂ ਗੱਲਾਂ ਕੀਤੀਆਂ ਸੀ, ਇੱਕ ਪਾਸੜੀ ਜਿੱਤ ਉਹਨਾਂ ਦੀ ਹੋ ਗਈ ਤਰਨਤਾਰਨ ਦੀ ਸੀਟ ਤੋਂ ਵੀ। ਪਰ ਰਾਜਾ ਵੜਿੰਗ ਨੇ ਕੀ ਕੀਤਾ? ਦੂਜਾ ਪਾਸਾ ਫੜ ਲਿਆ, ਹਿੰਦੁਸਤਾਨ ਤੇ ਖਾਲਿਸਤਾਨ। ਇਹ ਮੁੱਦਾ ਛੇੜ ਕੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਦਾ ਨੁਕਸਾਨ ਕਰ ਦਿੱਤਾ ਹੈ, ਕਿਉਂਕਿ ਜਦੋਂ ਵੀ ਕਾਂਗਰਸ ਪਾਰਟੀ ਧਰਮ ਦਾ ਮੁੱਦਾ ਛੇੜੇਗੀ, 84 ਜ਼ਰੂਰ ਯਾਦ ਆਵੇਗਾ। ਜਿਉਂ-ਜਿਉਂ 84 ਯਾਦ ਆਵੇਗਾ, ਤਿਉਂ-ਤਿਉਂ ਕਾਂਗਰਸ ਪਾਰਟੀ ਦਾ ਨੁਕਸਾਨ ਹੋਣਾ ਹੀ ਹੋਣਾ। ਇਸ ਕਰਕੇ ਜਿਹੜੇ ਪੰਜਾਬ ਦੇ ਕਾਂਗਰਸੀ ਆ, ਉਹ ਗੁਰੇਜ਼ ਕਰਦੇ ਆ, ਉਹ ਬਚਦੇ ਆ ਕਿ 84 ਦੀ ਗੱਲ ਨਾ ਹੀ ਕਰਨੀ ਪਵੇ, ਹਿੰਦੁਸਤਾਨ ਖਾਲਿਸਤਾਨ ਦੀ ਗੱਲ ਨਾ ਹੀ ਕਰਨੀ ਪਵੇ, ਕਿਉਂਕਿ ਜਦੋਂ ਇਹ ਗੱਲਾਂ ਚੱਲਣਗੀਆਂ 90 ਦੇ ਦਹਾਕੇ ਵਾਲੀਆਂ, ਉਦੋਂ ਅਕਾਲ ਤਖਤ ਸਾਹਿਬ ਤੇ ਅਟੈਕ, 84 ਚ ਕਤਲੇਆਮ, ਇਹ ਦੋ ਜ਼ਿਕਰ ਜ਼ਰੂਰ ਹੋਣਗੇ। ਜਦੋਂ ਇਹ ਦੋ ਜ਼ਿਕਰ ਹੋਣਗੇ, ਲੋਕਾਂ ਨੂੰ ਗੁੱਸਾ ਇੱਕ ਵਾਰ ਫਿਰ ਤੋਂ ਆਏਗਾ ਤੇ ਕਾਂਗਰਸ ਪਾਰਟੀ ਦਾ ਹੋਏਗਾ ਨੁਕਸਾਨ। ਰਾਜਾ ਵੜਿੰਗ ਨੇ ਉਹੀ ਕੰਮ ਕਰ ਦਿੱਤਾ। ਹੁਣ ਕਰਨਵੀਰ ਸਿੰਘ ਬੁਰਜ ਦਾ ਨੁਕਸਾਨ ਪੱਕੇ ਤੌਰ ਤੇ ਇਹ ਦੋ ਬਿਆਨ ਕਰਨਗੇ ਹੀ ਕਰਨਗੇ। ਇੱਕ ਪਾਸੇ ਧਰਮੀ ਫੌਜੀ, ਉਹ ਵੀ 84 ਨਾਲ ਜੁੜਿਆ ਕੰਮ, ਦੂਜੇ ਪਾਸੇ ਸੰਦੀਪ ਸਿੰਘ ਸਨੀ ਦਾ ਭਰਾ ਮਨਦੀਪ ਸਿੰਘ, ਅੰਮ੍ਰਿਤਪਾਲ ਸਿੰਘ, ਉਹ ਵੀ ਬਿਲਕੁਲ ਇਸੇ ਪੰਥਕ ਧਿਰ ਹੈ ਇੱਕ। ਇਸ ਵੇਲੇ ਸਭ ਤੋਂ ਮਜ਼ਬੂਤ ਪੰਥਕ ਧਿਰ ਵਾਰਿਸ ਪੰਜਾਬ ਦੇ ਨੂੰ ਹੀ ਮੰਨਿਆ ਜਾ ਰਿਹਾ। ਸੁਖਬੀਰ ਬਾਦਲ ਵਾਲਾ ਸ਼੍ਰੋਮਣੀ ਅਕਾਲੀ ਦਲ ਵੀ ਇਸ ਵੇਲੇ ਪਿੱਛੇ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਖਾਸ ਤੌਰ ਤੇ ਖਡੂਰ ਸਾਹਿਬ ਦੇ ਇਲਾਕੇ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੇ ਇਲਾਕੇ ਦੇ ਵਿੱਚ। ਪਰ ਰਾਜਾ ਵੜਿੰਗ ਨੇ ਜਾਣਬੁੱਝ ਕੇ ਇਹ ਬਿਆਨ ਦੇ ਕੇ ਆਪਣੇ ਪੈਰ ਤੇ ਕੁਹਾੜੀ ਆਪੇ ਮਾਰ ਲਈ ਹੈ, ਆਪਣੀ ਪਾਰਟੀ ਦੀ ਬੇੜੀ ਦੇ ਵਿੱਚ ਵੱਟੇ ਪਾ ਦਿੱਤੇ ਨੇ। ਦੋਸ਼ ਤਾਂ ਉਹਨਾਂ ਤੇ ਇਹ ਵੀ ਲੱਗਦੇ ਕਿ ਰਾਜਸਥਾਨ ਤੋਂ ਬੱਸਾਂ ਦੀਆਂ ਬਾਡੀਆਂ ਲਵਾਈਆਂ ਸੀ ਜਦੋਂ ਮੰਤਰੀ ਸੀਗੇ, ਭਗਵੰਤ ਮਾਨ ਨੇ ਦਿੱਤੀ ਉਹਨਾਂ ਨੂੰ ਧਮਕੀ, ਇਸ ਕਰਕੇ ਉਹ ਸਰਕਾਰ ਦਾ ਪੂਰਦੇ ਨੇ ਪੱਖ, ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਨੇ। ਮੁੱਖ ਵਿਰੋਧੀ ਧਿਰ ਦਾ ਪ੍ਰਧਾਨ ਹੋਵੇ, ਸੰਸਦ ਮੈਂਬਰ ਹੋਵੇ ਕਾਂਗਰਸ ਪਾਰਟੀ ਦਾ, ਅਤੇ ਦੋਸ਼ ਇਹ ਲੱਗਦੇ ਹੋਣ ਕਿ ਉਹ ਸਰਕਾਰ ਦੇ ਨਾਲ ਰਲਿਆ ਹੋਇਆ, ਉਹ ਵੀ ਡਰਦਾ ਮਾਰਾ, ਡਰਦੇ ਕਰਕੇ ਦੋਸ਼ ਇਹ ਵੀ ਲੱਗਦੇ। ਕੁਝ ਮੀਡੀਆ ਰਿਪੋਰਟਾਂ ਤਾਂ ਇਹ ਵੀ ਆਉਂਦੀਆਂ ਰਹਿੰਦੀਆਂ ਕਿ ਕਾਂਗਰਸੀਆਂ ਨੇ ਹਾਈ ਕਮਾਂਡ ਨੂੰ ਸ਼ਿਕਾਇਤਾਂ ਵੀ ਕੀਤੀਆਂ, ਬੰਦਾ ਬਦਲੋ, ਪ੍ਰਧਾਨ ਬਦਲੋ ਸਾਡਾ। ਜੇਕਰ ਸਾਡਾ ਪ੍ਰਧਾਨ, ਮੁੱਖ ਵਿਰੋਧੀ ਧਿਰ ਦਾ ਪ੍ਰਧਾਨ ਹੀ ਸਰਕਾਰ ਤੋਂ ਡਰੀ ਜਾਂਦਾ, ਸਰਕਾਰ ਦਾ ਸਾਥ ਦੇਈ ਜਾਂਦਾ, ਤਾਂ ਫਿਰ ਅਸੀਂ ਮੁੱਖ ਵਿਰੋਧੀ ਧਿਰ ਵਾਲੇ ਸਰਕਾਰ ਦਾ ਵਿਰੋਧ ਕਿਵੇਂ ਕਰਾਂਗੇ? ਵਿਰੋਧ ਨਹੀਂ ਕਰਾਂਗੇ ਤਾਂ ਲੋਕ ਸਾਨੂੰ ਚੁਣਨਗੇ ਕਿਉਂ? ਕਿਉਂਕਿ ਸਭ ਤੋਂ ਜ਼ਿਆਦਾ ਸੰਭਾਵਨਾ ਮੁੱਖ ਵਿਰੋਧੀ ਧਿਰ ਦੀ ਹੁੰਦੀ ਹੈ ਜੇਕਰ ਸਰਕਾਰ ਤੋਂ ਲੋਕ ਹੋਣ ਨਾਰਾਜ਼। ਸਰਕਾਰ ਤੋਂ ਨਾਰਾਜ਼ ਮਤਲਬ ਦੂਜੀ ਧਿਰ ਕਿਹੜੀ ਹੋ ਗਈ? ਮੁੱਖ ਵਿਰੋਧੀ ਧਿਰ। ਉਸ ਦੀ ਸੰਭਾਵਨਾ ਹੁੰਦੀ ਹੈ ਸਰਕਾਰ ਬਣਾਉਣ ਦੀ। ਪਰ ਜੇਕਰ ਪ੍ਰਧਾਨ ਹੀ ਰਲਿਆ ਹੋਵੇ ਸਰਕਾਰ ਦੇ ਨਾਲ, ਕੀ ਵਿਰੋਧ ਕਰੇਗਾ? ਕਦੇ ਬਹੁਤ ਤਿੱਖਾ ਤੁਸੀਂ ਕੋਈ ਬਿਆਨ, ਕੋਈ ਤਿੱਖਾ ਵਿਰੋਧ ਰਾਜਾ ਵੜਿੰਗ ਦੇ ਵੱਲੋਂ ਨਹੀਂ ਵੇਖਿਆ ਹੋਵੇਗਾ ਕਿ ਉਹਨਾਂ ਨੇ ਸਰਕਾਰ ਦਾ ਕੀਤਾ ਹੋਵੇ ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਦਾ ਕੀਤਾ ਹੋਵੇ। ਬਹੁਤ ਜ਼ਬਰਦਸਤ ਵਿਰੋਧ ਸਰਕਾਰ ਦਾ ਹੋ ਰਿਹਾ, ਪਰ ਰਾਜਾ ਵੜਿੰਗ ਵਿਰੋਧ ਨਹੀਂ ਕਰਦੇ। ਮੀਡੀਆ ਰਿਪੋਰਟਾਂ ਦਾਅਵਾ ਕਰਦੀਆਂ ਨੇ, ਕੁਝ ਕਾਂਗਰਸੀ ਵੀ ਇਹ ਸਵਾਲ ਚੁੱਕਦੇ ਨੇ ਕਿ ਸਾਡਾ ਪ੍ਰਧਾਨ ਰਲਿਆ ਹੋਇਆ, ਵਿਧਾਨ ਸਭਾ ਦੇ ਵਿੱਚ ਵੀ ਕਈ ਵਾਰ ਧਮਕੀਆਂ ਦੇ ਚੁੱਕੇ ਮੁੱਖ ਮੰਤਰੀ ਭਗਵੰਤ ਮਾਨ ਕਿ ਬੱਸਾਂ ਦੀਆਂ ਬਾਡੀਆਂ, ਆਪਣੇ ਭਾਸ਼ਣਾਂ ਦੇ ਵਿੱਚ, ਰੈਲੀਆਂ ਦੇ ਵਿੱਚ ਵੀ ਕਹਿ ਚੁੱਕੇ ਅਤੇ ਇਹ ਦੋਸ਼ ਲੱਗਦੇ। ਹੁਣ ਰਾਜਾ ਵੜਿੰਗ ਨੇ ਇਹ ਜੋ ਦੋ ਬਿਆਨ ਦਿੱਤੇ, ਹਿੰਦੁਸਤਾਨ ਖਾਲਿਸਤਾਨ ਵਾਲਾ, ਜੇਲ੍ਹ ਦੇ ਅੰਦਰ ਬੈਠਾ ਬੰਦਾ, ਬਾਹਰ ਬੈਠਾ ਬੰਦਾ, ਤੇ ਦੂਜਾ ਗੈਂਗਸਟਰ ਦਾ ਪਰਿਵਾਰ, ਧਰਮੀ ਫੌਜੀ ਦਾ ਪਰਿਵਾਰ, ਇਹ ਜੋ ਬਿਆਨ ਦਿੱਤੇ, ਨਿਸ਼ਚਿਤ ਹੀ ਨੁਕਸਾਨ ਹੋਏਗਾ। ਰਾਜਾ ਵੜਿੰਗ ਨੇ ਅਜਿਹੇ ਬਿਆਨ ਕਿਉਂ ਦਿੱਤੇ ਨੇ? ਤੁਹਾਨੂੰ ਕੀ ਲੱਗਦਾ? ਕਮੈਂਟ ਕਰਕੇ ਦੱਸੋ ਜ਼ਰਾ।